ਤੁਸੀਂ ਕਦੀ ਟਰਾਈ ਕਰ ਲਓ, ਸਵੇਰੇ ਪੰਜ ਵਜੇ, ਛੇ ਵਜੇ, ਸੱਤ ਵਜੇ, ਅੱਠ ਵਜੇ, ਨੌ ਵਜੇ, ਦਸ ਵਜੇ, ਜਦੋਂ ਮਰਜ਼ੀ ਦਿਨੇ ਸ਼ਾਮੀ ਘੜੀ ਵੱਲ ਵੇਖ ਲਓ ਕਿੰਨੇ ਵਜੇ ਜੀ, ਤਿੰਨ ਵਜੇ ਹੈ, ਤੇ ਮਨ 'ਚ ਧਾਰ ਲਓ ਡੇਢ ਘੰਟਾ ਵਾਹਿਗੁਰੂ ਵਾਹਿਗੁਰੂ ਕਰਨਾ, ਸਾਢੇ ਚਾਰ ਤੱਕ ਵਾਹਿਗੁਰੂ ਵਾਹਿਗੁਰੂ ਜਪਣਾ। ਐਵੇਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਸਾਢੇ ਚਾਰ ਤੱਕ ਦਸ ਵਾਰੀ ਘੜੀ ਵੇਖੋਗੇ ਸਾਢੇ ਚਾਰ ਵਜੇ ਹੈ ਕਿ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਬੀਤਦਾ ਨਹੀਂ ਟਾਈਮ ਕੱਲਿਆਂ। ਸੰਗਤ ਵਿੱਚ ਸੂਈਆਂ ਭੱਜਦੀਆਂ ਜਾਂਦੀਆਂ, ਉੱਥੇ ਟਾਈਮ ਬੀਤਦਾ ਨਹੀਂ। ਤੇ ਸੰਗਤ ਵਿੱਚ ਬੰਦਾ ਕਹਿੰਦਾ ਸਮਾਂ ਲੰਬਾ ਹੋ ਜਾਵੇ, ਰਸ ਬੜਾ ਆ ਰਿਹਾ।
ਵਾਹਿਗੁਰੂ।
ਸੰਗਤ ਦੇ ਵਿੱਚ ਦੋ ਦੋ ਘੰਟੇ ਪਤਾ ਹੀ ਨਹੀਂ ਲੱਗਦਾ ਕਿਵੇਂ ਬੀਤ ਜਾਂਦੇ ਨੇ। ਇਹਦਾ ਕਾਰਨ ਏ ਸੰਗਤ ਵਿੱਚ ਤੁਸੀਂ ਅਸੀਂ ਨਹੀਂ ਬੈਠੇ ਹੁੰਦੇ, ਵਿੱਚ ਉਹ ਆਪ ਵੀ ਬੈਠਾ ਹੁੰਦਾ ਹੈ। ਇਹ ਪਹਿਲੀ ਥਾਂ ਜੇ ਕਲਗੀਆਂ ਵਾਲੇ ਦੀ ਵਿੱਚ ਸੰਗਤ ਹਰ ਪ੍ਰਭ
ਵਸੇ ਜੀ।
ਸੰਗਤ ਦੀ ਖੁਸ਼ੀ ਲਿਆ ਕਰੋ ਤੇ ਇੱਕ ਸੰਗਤ ਚ ਆ ਕੇ ਜਿੱਥੇ ਜਗ੍ਹਾ ਮਿਲੇ ਰਸ ਲੈਣਾ ਹੈ। ਇਹ ਸਹਿਜ ਯੋਗ ਹੈ। ਨਦੀ ਪਾਰ ਕਰਨੀ ਹੋਵੇ ਨਾ, ਤੇ ਜੇ ਤੁਸੀਂ ਤਰ ਕੇ ਕਰੋ, ਕੱਪੜੇ ਵੀ ਗਿੱਲੇ ਹੋਣਗੇ, ਪਿੰਡਾ ਵੀ ਗਿੱਲਾ ਹੋਏਗਾ, ਖੇਚਲ ਵੀ ਹੋਏਗੀ, ਬਾਹਾਂ ਵੀ ਮਾਰਨੀਆਂ ਪੈਣਗੀਆਂ, ਮਿਹਨਤ ਵੀ ਲਾਣੀ ਪਏਗੀ। ਤੇ ਜੇ ਕੋਈ ਸ਼ਕਤੀ ਇਕੱਠੀ ਕੀਤੀ ਹੋਵੇ ਤੇ ਵੀ ਕਹੋ ਵੀ ਮੈਂ ਜਿਵੇਂ ਸਿੱਧ ਬਹਿ ਜਾਂਦੇ ਸੀ, ਚੌਂਕੜਾ ਮਾਰ ਲਿਆ ਪਾਣੀ ਤੇ ਪਾਰ ਹੋ ਗਏ, ਇਹ ਵੀ ਔਖਾ ਹੈ। ਗੁਰੂ ਨਾਨਕ ਕਹਿੰਦਾ ਵੀ ਤਰਨਾ ਵੀ ਔਖਾ ਹੈ, ਚੌਂਕੜਾ ਮਾਰ ਕੇ ਸ਼ਕਤੀ ਨਾਲ ਵੀ ਔਖਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਕਿੰਨਾ ਚੰਗਾ ਹੋਵੇ ਮੈਂ ਕਲਯੁਗ ਦੀਆਂ ਸੰਗਤਾਂ ਨੂੰ ਪੁੱਲ ਪਾ ਦੇਣਾ, ਪੁੱਲ ਸਿੱਧਾ ਪੁੱਲ ਤੇ ਚੜੋ ਤੇ ਲੰਘ ਜਾਓ। ਆਖੋ ਸਤਨਾਮ।
ਵਾਹਿਗੁਰੂ।
ਆਹ ਪੁੱਲ ਬਣਾਇਆ ਗੁਰੂ ਨਾਨਕ ਸਾਹਿਬ ਨੇ, ਸਤ ਸੰਗਤ ਚਲਾਤੀ, ਘਰ ਘਰ ਅੰਦਰ ਗੁਰੂ ਨਾਨਕ ਨੇ ਆਹ ਸਤ ਸੰਗਤ ਬਖਸ਼ ਦਿੱਤੀ।
ਧਰਮਸ਼ਾਲਾ।
ਇਹ ਪੁੱਲ ਏ, ਸਹਿਜ ਯੋਗ ਏ। ਪੁੱਲ ਤੇ ਚੜੋ, ਕੋਈ ਨਾ ਖੇਚਲ ਤੇ ਨਾ ਕੁਝ। ਇਹ ਸੰਗਤ ਉਹ ਦਾਤ ਹੈ। ਪੰਦਰਾਂ ਕੰਮ ਵੀ ਜ਼ਰੂਰੀ ਪਿੱਛੇ ਪਾ ਦੇਈਂ, ਸੰਗਤ ਦੀਆਂ ਘੜੀਆਂ ਨਾ ਤਿਆਗੀਂ। ਆਖੋ ਸਤਨਾਮ।
ਵਾਹਿਗੁਰੂ ਜੀ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।